ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਅ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਆਪਣਾ LOVELY DHILLON. ਤੇ ਅੱਜ ਆਪਾਂ ਆਏ ਹਾਂ ਬਠਿੰਡਾ ਸ਼ਹਿਰ ਦੇ ਵਿੱਚ ਐਮ ਜੀ ਮੋਟਰ ਵਾਲਿਆਂ ਦੇ। ਐਮ ਜੀ ਮੋਟਰ ਵਾਲਿਆਂ ਨੇ ਇੱਕ ਨਵੀਂ ਗੱਡੀ ਲਾਂਚ ਕੀਤੀ ਆ। ਕੀ ਹੈ ਗੱਡੀ ਦੇ ਫੀਚਰ, ਇਹ ਤੋਂ ਪਹਿਲਾਂ ਵਾਲੀਆਂ ਗੱਡੀਆਂ ਕਿੱਦਾਂ ਦੀਆਂ ਸੀ ਤੇ ਇਹ ਗੱਡੀ ਵਿੱਚ ਕੀ ਉਹਨਾਂ ਤੋਂ ਅਲੱਗ ਹੈ, ਆਪਾਂ ਸਰ ਨੂੰ ਮਿਲਦੇ ਹਾਂ ਤੇ ਕਰਦੇ ਹਾਂ ਸਟਾਰਟ video. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਅਮਨ ਹੈਗਾ। ਐਮ ਜੀ ਮੋਟਰ ਦੇ ਵਿੱਚ ਮੈਂ as a sales manager.
Okay, ਤੇ ਸਰ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੰਪਨੀ ਦੇ ਬਾਰੇ ਗੱਲ ਕਰੀਏ ਤਾਂ ਇਹ ਕੰਪਨੀ ਨੂੰ ਕਿੰਨਾ ਟਾਈਮ ਹੋ ਗਿਆ?
M G motor ਉੱਨੀ ਸੌ ਚੌਵੀ ਦੇ ਵਿੱਚ ਐਸਟੈਬਲਿਸ਼ ਹੋਇਆ ਬ੍ਰਾਂਡ ਹੈ ਇੰਗਲੈਂਡ ਦੇ ਵਿੱਚ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਇਹਨੇ ਅ, ਸ- ਸਭ ਤੋਂ ਪਹਿਲਾਂ ਸਪੋਰਟਸ ਕਾਰਸ ਬਣਾਉਂਦਾ ਸੀ।
ਓਕੇ,
ਸਪੋਰਟਸ ਕਾਰਸ ਤੋਂ ਬਾਅਦ ਹੌਲੀ ਹੌਲੀ ਇਹਨਾਂ ਨੇ ਲਗਜ਼ਰੀਜ਼ ਗੱਡੀਆਂ ਬਣਾਉਣੀਆਂ ਸ਼ੁਰੂ ਕੀਤੀਆਂ।
ਠੀਕ ਹੈ ਜੀ।
ਹੁਣ ਇਹ ਵਰਲਡ ਵਾਈਡ ਗਲੋਬਲ ਬ੍ਰਾਂਡ ਹੈਗਾ, ਜੋ ਕਿ ਚੁਤਾਲੀ ਕੰਟਰੀਜ਼ ਦੇ ਵਿੱਚ ਵਰਕ ਕਰ ਰਿਹਾ।
ਓਕੇ,
ਇੰਡੀਆ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਇਹਨੇ ਐਂਟਰ ਕੀਤਾ
ਠੀਕ ਹੈ।
ਤੇ ਲਾਸਟ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ J S W Steel India ਦੇ ਨਾਲ ਜੁਆਇੰਟ ਵੈਂਚਰ ਕਰਕੇ ਇੰਡੀਆ ਦੇ ਵਿੱਚ ਵੀ ਹੁਣ ਇਹਦੀ ਪ੍ਰੋਡਕਸ਼ਨ ਹੋ ਰਹੀ ਹੈ।
ਓਕੇ, ਠੀਕ ਹੈ, ਠੀਕ ਹੈ। ਤੇ ਸਰ ਇਹ ਤਾਂ ਸੀ ਆਪਣੇ ਕੰਪਨੀ ਦੀ ਨੌਲੇਜ, ਤੇ ਹੁਣ ਆਪਾਂ ਮਾੜਾ ਜਿਹਾ ਸਰ ਗੱਡੀ ਬਾਰੇ ਵੀ ਆਪਾਂ ਕਰ ਲਈ ਚਾਨਣਾ ਪਾਈਏ। ਸਾਰਿਆਂ ਨਾਲੋਂ ਪਹਿਲਾਂ ਸਰ ਇਹ ਗੱਡੀ, ਅਹ, ਇਹ ਤੋਂ ਪਹਿਲਾਂ ਜਿਹੜੀਆਂ ਗੱਡੀਆਂ ਆਈਆਂ ਸੀ ਉਹਨਾਂ ਬਾਰੇ ਸਾਨੂੰ ਮਾੜਾ ਜਿਹਾ।
ਐਕਚੁਅਲੀ ਵਿੰਡਜ਼ਰ ਜਿਹੜੀ ਹੈ, ਇਹ ਆਪਣੀ ਲਾਸਟ ਈਅਰ ਅਕਤੂਬਰ ਦੇ ਵਿੱਚ ਲਾਂਚ ਕੀਤੀ ਗਈ ਸੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਵੇਰੀਐਂਟ ਆਉਂਦੇ ਸੀਗੇ ਪਹਿਲਾਂ ਹੀ, ਜਿਹਦੇ ਵਿੱਚ ਸਟਾਰਟਿੰਗ ਵੇਰੀਐਂਟ ਸੀਗਾ ਐਕਸਾਈਟ, ਉਸ ਤੋਂ ਬਾਅਦ ਐਕਸਕਲੂਸਿਵ ਤੇ ਟੌਪ ਐਂਡ ਵੇਰੀਐਂਟ ਸੀ ਐਸੈਂਸ।
ਓਕੇ, ਠੀਕ ਹੈ,
ਤਿੰਨੇ ਜਿਹੜੇ ਇਹ ਈਵੀ ਦੇ ਵਿੱਚ ਆਪਣੇ ਵੇਰੀਐਂਟ ਸੀ, ਅਠੱਤੀ ਕਿਲੋਵਾਟ ਦੀ ਬੈਟਰੀ ਔਰ ਤਿੰਨ ਸੌ ਬੱਤੀ ਕਿਲੋਮੀਟਰ ਦੀ ਰੇਂਜ ਨਾਲ ਆ ਰਹੇ ਸੀਗੇ।
ਠੀਕ ਹੈ,
ਬਟ ਨਾਓ ਕੰਪਨੀ ਨੇ ਇਹ ਕਸਟਮਰਸ ਦੀ ਡਿਮਾਂਡਸ ਨੂੰ ਵੇਖਦਿਆਂ ਹੋਇਆਂ ਜਾਂ ਮਾਰਕੀਟ ਦੀ ਸਰਵੇ ਨੂੰ ਵੇਖਦਿਆਂ ਹੋਇਆਂ ਇਹਦੀ ਜਿਹੜੀ ਹੈ ਬੈਟਰੀ ਪੈਕ ਔਰ ਰੇਂਜ ਨੂੰ ਵਧਾ ਕੇ ਨਵਾਂ ਐਸੈਂਸ ਪ੍ਰੋ ਮਾਡਲ ਲਾਂਚ ਕੀਤਾ ਹੈ।
ਹੂੰ, ਠੀਕ ਹੈ। ਇਹ ਦੇਖ ਰਹੇ ਹਾਂ, ਠੀਕ ਹੈ, ਇਹ ਸੈਂਸ ਪ੍ਰੋ ਹੈ।
ਜਿਹੜਾ ਤੁਸੀਂ ਵੇਰੀਐਂਟ ਦੇਖ ਰਹੇ ਹੋ, ਇਹ ਐਸੈਂਸ ਪ੍ਰੋ ਹੈ।
ਤੇ ਸਾਰਿਆਂ ਨਾਲੋਂ ਪਹਿਲਾਂ ਸਰ ਗੱਡੀ ਦੀ ਸ਼ੇਪ ਦੀ ਗੱਲ ਕਰੀਏ ਆਪਾਂ, ਗੱਡੀ ਦੀ ਸ਼ੇਪ ਬਹੁਤ ਜ਼ਿਆਦਾ ਸੋਹਣੀ ਹੈ। ਲਾਈਟਾਂ ਦੀ ਗੱਲ ਕਰੀਏ, ਲਾਈਟਾਂ ਬਹੁਤ ਜ਼ਿਆਦਾ, ਇਹ ਸਾਰੀਆਂ ਐਲ ਈ ਡੀ ਕਹਿ ਸਕਦੇ ਆਪਾਂ ਲਾਈਟਾਂ।
ਬਿਲਕੁਲ ਐਲ ਈ ਡੀ ਲਾਈਟਸ ਨੇ ਸਰ। ਇਹਦੀ ਜਿਹੜੀ ਸ਼ੇਪ ਹੈ, ਐਰੋ ਗਲਾਈਡ ਮਤਲਬ ਸ਼ੇਪ ਤੋਂ ਇਨਸਪਾਇਰਡ ਹੈਗੀ ਹੈ, ਐਰੋਪਲੇਨ ਦੀ ਸ਼ੇਪ ਤੋਂ ਇਨਸਪਾਇਰਡ ਹੈਗੀ ਹੈ।
ਠੀਕ ਹੈ, ਠੀਕ ਹੈ, ਓਕੇ, ਹਾਂ ਲੱਗਦਾ ਵੀ ਉੱਦਾਂ ਦਾ ਨਾ ਅੱਗੋਂ ਜਿਵੇਂ।
ਇਸ ਕਰਕੇ ਇਹਦੀ ਫਰੰਟ ਸ਼ੇਪ ਇਸ ਤਰ੍ਹਾਂ ਦੇ ਨਾਲ। ਬਿਲਕੁਲ।
ਠੀਕ ਹੈ, ਤੇ
ਇਹਦੇ ਵਿੱਚ ਜਿਹੜੀਆਂ ਸੀਟਸ ਅੰਦਰ ਕੰਪਨੀ ਨੇ ਸਪੈਸ਼ਲੀ ਡਿਜ਼ਾਈਨ ਕੀਤੀਆਂ, ਉਹ ਬਿਜ਼ਨਸ ਕਲਾਸ ਕੰਫਰਟ ਦੇ ਅਕੋਰਡਿੰਗ ਜਿਵੇਂ ਐਰੋਪਲੇਨ 'ਚ ਹੁੰਦੀਆਂ ਨੇ, ਉਸੇ ਤਰ੍ਹਾਂ ਨੇ ਇੱਕ ਸੌ ਪੈਂਤੀ ਰਿਕਲਾਈਨ ਦੇ ਨਾਲ।
ਹਾਂਜੀ, ਤੇ ਆਪਾਂ ਮਾੜਾ ਦੇਖੀਏ ਸਰ ਅੰਦਰ ਮਾੜਾ।
ਬਿਲਕੁਲ ਸਰ।
ਸਰ ਸਾਰਿਆਂ ਨਾਲੋਂ ਪਹਿਲਾਂ ਆਪਾਂ ਮਾੜਾ ਜਿਹਾ ਸਾਨੂੰ ਦੱਸੋ ਗੱਡੀ ਬਾਰੇ।
ਜਿਵੇਂ ਗੱਡੀ ਕੋਲੇ ਆਪਾਂ ਅਪਰੋਚ ਕਰਦੇ ਹਾਂ ਤਾਂ ਗੱਡੀ ਆਟੋ ਓਪਨ ਹੋ ਜਾਂਦੀ ਹੈ।
ਹਾਂਜੀ,
ਇਹਦੇ ਵਿੱਚ ਸਮਾਰਟ ਫਲੈਸ਼ ਡੋਰ ਹੈਂਡਲ ਆਉਂਦੇ ਨੇ।
ਇਹ ਆਟੋਮੈਟਿਕ ਆਪਣੇ ਆਪ ਹੀ ਹੈ।
ਹਾਂਜੀ, ਬਿਲਕੁਲ ਆਪਣੇ ਆਪ ਓਪਨ ਹੋ ਜਾਂਦੇ ਨੇ।
ਓਕੇ, ਠੀਕ ਹੈ,
ਗੱਡੀ ਨੂੰ ਓਪਨ ਕਰਦੇ ਹੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ,
ਠੀਕ ਹੈ, ਹੈਪੀ, ਇੱਧਰ ਦਿਖਾ ਦੇ ਮਾੜਾ ਅੰਦਰੋਂ ਕਰਕੇ ਨਾ ਸਾਰਾ। ਠੀਕ ਹੈ।
ਆਟੋ ਇੰਡਸਟਰੀ ਦਾ H D ਪੰਦਰਾਂ ਪੁਆਇੰਟ ਛੇ ਇੰਚ ਦਾ ਇਨਫੋਟੇਨਮੈਂਟ ਸਿਸਟਮ ਇਹਦੇ ਵਿੱਚ ਆਉਂਦਾ ਹੈ ਵਿਦ ਵਾਇਰਲੈਸ ਐਪਲ ਕਾਰਪਲੇ ਤੇ ਐਂਡਰੋਇਡ ਆਟੋ ਦੇ ਨਾਲ।
ਓਕੇ।
ਜਦੋਂ ਤੁਸੀਂ ਇਹਦੇ ਤੇ ਨੈਵੀਗੇਸ਼ਨ ਪਲੇ ਕਰਦੇ ਹੋ ਤਾਂ ਬਹੁਤ ਬ੍ਰੌਡ ਸੀਨ ਇਹਦੇ ਵਿੱਚ ਤੁਹਾਨੂੰ ਵਿਜ਼ੀਬਲ ਹੁੰਦਾ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਉਸ ਤੋਂ ਨਾਲ ਹੀ ਇਹਦੇ ਵਿੱਚ ਸਾਈਡ ਤੇ ਇੱਕ ਛੋਟੀ ਸਕਰੀਨ ਦਿੱਤੀ, ਅੱਠ ਪੁਆਇੰਟ ਅੱਠ ਇੰਚ ਦਾ ਇਨਸਟਰੂਮੈਂਟ ਕਲਸਟਰ ਹੈ, ਜਿਹਦੇ ਵਿੱਚ ਸਪੀਡੋਮੀਟਰ ਔਰ ਇਹਦੇ ਵਿੱਚ ਤੁਸੀਂ ਕਾਰ ਦਾ ਜੋ ਇਮੇਜ ਦੇਖ ਰਹੇ ਹੋ, ਇਹਦੇ ਵਿੱਚ ਜਿਵੇਂ ਵਿੰਡੋ ਓਪਨ ਦੀ ਵਾਰਨਿੰਗ ਵਗੈਰਾ ਜਾਂ ਲਾਈਟਸ the on ਕਰਨ ਦਾ ਹਰ ਤਰ੍ਹਾਂ ਦਾ ਇਹਦੇ ਵਿੱਚ ਮਤਲਬ ਆਂਦਾ ਹੈ।
ਓਕੇ। ਹੂੰ ਠੀਕ ਹੈ।
ਇੱਥੇ ਰੀਡਿੰਗ ਆਂਦੀ ਹੈ ਜਾਂ ਕਿੰਨੀ ਰੇਂਜ, ਕਿੰਨਾ ਬੈਟਰੀ ਚਾਰਜ ਹੈ, ਕਿੰਨੇ ਕਿਲੋਮੀਟਰ ਚੱਲੇਗੀ, ਉਹ ਸਾਰਾ ਇਹਦੇ ਵਿੱਚ ਡਿਟੇਲਸ ਆਂਦਾ ਹੈ।
ਓਕੇ, ਠੀਕ ਹੈ। ਤੇ ਗੱਲ ਸਰ ਸਟੀਅਰਿੰਗ ਦੀ ਗੱਲ ਕਰੀਏ, ਸਟੀਅਰਿੰਗ ਵੀ ਬਹੁਤ ਜ਼ਿਆਦਾ ਹਨਾ ਸਮੂਥ ਤੇ ਬਹੁਤ ਜ਼ਿਆਦਾ ਸੋਹਣਾ ਬਣਾਇਆ ਕੰਪਨੀ ਨੇ। ਤੇ ਤੇ ਜਿਹੜੀਆਂ ਸੀਟਾਂ ਦੀ ਤੁਸੀਂ ਗੱਲ ਕਰ ਰਹੇ ਸੀਗੇ, ਸੀਟਾਂ ਦਾ ਇੱਕ ਵਾਰੀ ਸਾਨੂੰ ਫੇਰ ਦੱਸ ਦਿਓ ਪਲੀਜ਼।
ਇਹਦੇ ਵਿੱਚ ਜਿਹੜਾ ਤੁਸੀਂ ਸਟੀਅਰਿੰਗ ਦੀ ਗੱਲ ਕੀਤੀ ਹੈ, ਲੈਦਰ ਰੈਪਡ ਸਟੀਅਰਿੰਗ ਹੈ, tiltable and telescopic from the base variant standard feature ਹੈ।
ਓਕੇ।
ਬੇਸ ਮਾਡਲ ਤੋਂ ਇਹ ਟਿਲਟ ਵੀ ਹੁੰਦਾ, ਉੱਪਰ ਨੀਚੇ ਵੀ ਹੁੰਦਾ, ਅੰਦਰ ਬਾਹਰ ਵੀ ਹੁੰਦਾ ਹੈ।
ਠੀਕ ਹੈ। ਵੀ ਜਿਹੜਾ ਵੀ ਕਹਿਣਾ ਮਤਲਬ ਵੀ ਜਿਹਨੇ ਵੀ ਬੰਦਾ ਬੈਠਦਾ ਤਾਂ ਕੰਫਰਟ ਆਪਦੇ ਹਿਸਾਬ ਨਾਲ ਉਹ ਸਟੀਅਰਿੰਗ ਐਡਜਸਟ ਕਰ ਸਕਦਾ।
ਔਰ ਜਿਹੜੀਆਂ ਦੀਆਂ ਹਾਂ ਬਿਲਕੁਲ, ਉਹ ਆਪਦੇ ਕੰਫਰਟ ਅਕੋਰਡਿੰਗ ਇਹਨੂੰ ਸੈੱਟ ਕਰ ਸਕਦਾ ਹੈ।
ਠੀਕ ਹੈ ਠੀਕ ਹੈ।
ਇਹਦੀਆਂ ਜਿਹੜੀਆਂ ਸੀਟਸ ਤੁਸੀਂ ਦੇਖ ਰਹੇ ਹੋ, ਫਰੰਟ ਦੀਆਂ ਸੀਟਸ ਵੈਂਟੀਲੇਟਡ ਨੇ, ਠੀਕ ਹੈ ਜੀ, ਔਰ ਡਰਾਈਵਰ ਸੀਟ ਇਲੈਕਟ੍ਰਿਕ ਐਡਜਸਟੇਬਲ ਹੈ।
ਓਕੇ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇੱਥੇ ਇਹਦੇ ਵਿੱਚ arm rest with cup holder ਦਿੱਤਾ ਹੈ, ਇੱਥੇ ਇਹਦੇ ਵਾਇਰਲੈਸ ਚਾਰਜਰ ਦਿੱਤਾ ਹੋਇਆ ਹੈ।
ਠੀਕ ਹੈ।
ਇਹਦੇ ਵਿੱਚ ਸਟੋਰੇਜ ਪਲੇਸ ਵੀ ਹੈਗੀ ਹੈ, ਤੁਸੀਂ ਕੋਈ ਵੀ ਲਗੇਜ ਇਹਦੇ ਵਿੱਚ ਰੱਖ ਸਕਦੇ ਹੋ, ਛੋਟਾ ਮੋਟਾ ਸਮਾਨ ਆਪਦਾ ਜੋ ਵੀ ਹੈ।
ਠੀਕ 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 ਠੀਕ।
ਇਸ ਦੇ ਨੀਚੇ ਇੱਕ ਟਰੇ ਦਿੱਤੀ ਹੋਈ, ਜਿਸ ਨੂੰ ਓਪਨ ਕਰਦੇ ਹੀ ਇਹਦੇ ਵਿੱਚ ਸਟੋਰੇਜ ਪਲੇਸ ਵੀ ਹੈਗੀ ਹੈ।
ਓਕੇ।
ਪਲੱਸ ਇਹਦੇ ਵਿੱਚ U S B charging port ਵੀ ਦਿੱਤੇ ਗਏ ਨੇ।
ਹੂੰ ਕਹਿਣ ਦਾ ਮਤਲਬ ਵੀ ਅੱਜ ਕੱਲ੍ਹ ਜਿਹੜਾ ਨਾਰਮਲ ਗੱਡੀ ਦੇ ਵਿੱਚ ਆਉਂਦਾ, ਆਪਾਂ ਗੱਲ ਕਰੀਏ ਲਗਜ਼ਰੀ ਗੱਡੀ ਦੇ ਵਿੱਚ ਆਉਂਦਾ, ਉਹ ਸਾਰਾ ਕੁਝ ਆਪਾਂ ਨੂੰ ਇਹ ਗੱਡੀ ਦੇ ਵਿੱਚ ਪ੍ਰੋਵਾਈਡ ਪਹਿਲਾਂ ਤੋਂ ਹੈਗਾ।
ਬਿਲਕੁਲ ਸਰ, ਬਿਲਕੁਲ
ਆਪਾਂ ਨੂੰ ਕੋਈ ਐਕਸਟਰਾ ਉਹਦੇ ਵੱਲੋਂ ਕੁਝ ਕਰਨ ਦੀ ਲੋੜ ਨਹੀਂ ਹੈਗੀ, ਜਿੱਦਾਂ ਆਪਾਂ ਅਸੈਸਰੀ ਵਗੈਰਾ ਲਗਵਾ ਲੈਂਦੇ ਹਾਂ ਹਨਾ ਜੀ।
ਜੀ ਸਰ।
ਤੇ ਉਸ ਤੋਂ ਬਾਅਦ ਸਰ ਗੱਲ ਕਰੀਏ ਆਪਾਂ ਕਿ ਫਾਈਵ ਸੀਟਰ ਆ ਸਰ ਇਹ?
ਹਾਂਜੀ, ਬਿਲਕੁਲ ਪੰਜ ਸੀਟਰ ਹੈ। ਜਿਵੇਂ ਮੈਂ ਤੁਹਾਨੂੰ ਜ਼ਿਕਰ ਕੀਤਾ ਸੀ, ਇੱਕ ਸੌ ਪੈਂਤੀ ਡਿਗਰੀ ਰਿਕਲਾਈਨ, ਇਹਦੀਆਂ ਪਿਛਲੀਆਂ ਸੀਟਾਂ ਤੁਸੀਂ ਦੇਖ ਸਕਦੇ ਹੋ, ਤਿੰਨ ਹੈਡਰੈਸਟ ਦੇ ਨਾਲ ਔਰ ਆਰਮ ਰੈਸਟ ਕੱਪ ਹੋਲਡਰ ਦੇ ਨਾਲ।
ਠੀਕ ਹੈ। ਓਕੇ। ਠੀਕ ਹੈ। ਇਹ ਵੀ ਬਹੁਤ
ਪਿੱਛੇ ਤੋਂ ਇਨਫਿਨਿਟੀ ਵਿਊ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਗਲਾਸ ਟੌਪ ਇਹਦੇ ਵਿੱਚ ਆ ਰਿਹਾ ਹੈ।
ਠੀਕ ਹੈ। ਇਹ ਪਹਿਲਾਂ ਤੋਂ ਜਿਵੇਂ ਸਟਾਰਟਿੰਗ ਦੇ ਵਿੱਚੋਂ ਹੀ ਹੈ ਇਹ?
ਪਹਿ ਹਾਂ, ਪਹਿਲਾਂ ਤੋਂ ਆ ਰਿਹਾ ਇਹਦੇ ਵਿੱਚ, ਐਸੈਂਸ ਮਾਡਲ ਦੇ ਵਿੱਚ ਇਹ ਆ ਰਿਹਾ ਹੈ।
ਠੀਕ ਹੈ, ਆ ਰਿਹਾ ਇਹਦੇ ਵਿੱਚ ਆ ਰਿਹਾ ਹੈਗਾ।
ਰੀਅਰ ਏਸੀ ਵੈਂਟਸ ਤੁਹਾਨੂੰ ਪਿੱਛੇ ਦੇਖਣ ਨੂੰ ਮਿਲਣਗੇ।
ਠੀਕ ਹੈ।
ਪਿੱਛੇ ਦੀਆਂ ਸੀਟਾਂ ਦੇ ਵਿੱਚ ਪਾਕਟਸ ਦਿੱਤੀਆਂ ਗਈਆਂ ਨੇ
ਹਾਂਜੀ।
ਔਰ ਤੁਸੀਂ leg room, head room, shoulder room ਦੇਖ ਸਕਦੇ ਹੋ, ਕਿੱਡਾ ਖੁੱਲਾ ਡੁੱਲਾ ਹੈ ਇਹਦੇ ਵਿੱਚ।
ਹਾਂ, ਬਹੁਤ ਜ਼ਿਆਦਾ ਕਹਿਣਾ ਪੂਰੀ ਕੰਫਰਟ ਗੱਡੀ ਹੈਗੀ, ਕੋਈ ਆਈ ਨਹੀਂ ਹੈਗੀ ਛੋਟੀ ਜਿਹੀ ਜਿਵੇਂ ਅੱਜ ਕੱਲ੍ਹ ਹੁੰਦੀਆਂ ਆਪਣੀਆਂ ਗੱਡੀਆਂ ਨਾਰਮਲ। ਤੇ ਜੇ ਆ ਪਿੱਛੋਂ ਆਪਾਂ ਡੱਗੀ ਦੀ ਸਪੇਸ ਦੀ ਗੱਲ ਕਰੀਏ ਸਰ?
ਆਓ ਸਰ, ਉਸ ਤੋਂ ਬਾਅਦ ਡਿੱਗੀ ਦੀ ਆਪਾਂ ਗੱਲ ਕਰੀਏ, ਜਿਵੇਂ ਹੁਣ ਇਹ ਮੈਂ ਤੁਹਾਨੂੰ ਦੱਸਿਆ ਸੀ ਸੈਂਸ ਪ੍ਰੋ ਮਾਡਲ ਹੈਗਾ। ਇਹ ਸੈਂਸ ਪ੍ਰੋ ਦੇ ਵਿੱਚ ਜਿਹੜਾ ਨਿਊਲੀ ਫੀਚਰ ਕੰਪਨੀ ਨੇ ਇੰਟਰੋਡਿਊਸ ਕੀਤਾ ਹੈ, ਆਟੋ ਓਪਨ ਟੇਲ ਗੇਟ ਹੈਗੀ ਹੈ।
ਠੀਕ ਹੈ, ਓਕੇ, ਠੀਕ ਹੈ। ਅੱਛਾ, ਆਪਣੇ ਆਪ ਖੁੱਲਣੀ ਆ ਇਹ।
ਬਿਲਕੁਲ, ਇਹ ਆਪਣੇ ਆਪ ਖੁੱਲੇਗਾ।
ਠੀਕ ਹੈ, ਇਹ ਵੀ ਬਹੁਤ ਕਹਿਣਾ ਮਤਲਬ ਬਹੁਤ ਸੋਹਣੀ ਚੀਜ਼ ਆ ਨਾ ਇਹ। ਡੱਗੀ ਵੀ ਕਹਿਣਾ ਮਤਲਬ ਸਪੇਸ ਆਪਾਂ ਕਹਿ ਦਈਏ ਸਪੇਸ ਪੂਰੀ ਹੈਗੀ ਹੈ।
ਇਹਦੇ ਵਿੱਚ ਛੇ ਸੌ ਚਾਰ ਲੀਟਰ ਦਾ ਬੂਟ ਸਪੇਸ ਆਉਂਦਾ ਹੈ।
ਓਕੇ,
ਇਨਫਿਨਿਟੀ ਦਾ ਇਹਦੇ ਵਿੱਚ ਆਪਣੇ ਸਿਸਟਮ ਦਿੱਤਾ ਗਿਆ।
ਸਿਸਟਮ ਇਨਫਿਨਿਟੀ ਦਾ।
ਹਾਂ, ਨੌ ਸਪੀਕਰ, ਚਾਰ ਸਪੀਕਰ, ਚਾਰ ਟਵੀਟਰ ਔਰ ਇੱਕ ਸਬਵੂਫਰ ਇਹਦੇ ਚ ਐਡ ਹੈਗਾ।
ਓਕੇ, ਪਹਿਲਾਂ ਤੋਂ ਹੀ ਐਡ ਹੈ ਇਹਦੇ ਵਿੱਚ ਹੈਗਾ।
ਪਹਿਲਾਂ ਤੋਂ ਹੀ ਐਡ ਹੈ ਸਰ।
ਠੀਕ ਹੈ, ਆਪਾਂ ਨੂੰ ਕਹਿਣਾ ਮਤਲਬ ਵੀ ਲੋੜ ਹੈ ਨਹੀਂ ਗੀ ਅਸੈਸਰੀ ਮੈਂ ਉਹੀ ਆਪਾਂ ਜਿਹੜੀ ਗੱਲ ਪਹਿਲਾਂ ਕੀਤੀ ਸੀ, ਹਨਾ ਜੀ।
ਬਿਲਕੁਲ ਸਰ, ਬਿਲਕੁਲ।
ਤੇ ਅੱਛਾ, ਹੁਣ ਇਹ ਠੀਕ ਹੈ, ਆਟੋਮੈਟਿਕ ਹੀ ਹੈ।
ਇਹਦੇ ਵਿੱਚ ਜਿਹੜਾ ਤੁਸੀਂ ਟਾਇਰ ਸਾਈਜ਼ ਦੇਖ ਰਹੇ ਹੋ, ਦੋ ਸੌ ਪੰਦਰਾਂ ਬਾਈ ਪਚਵੰਜਾ ਆਰ ਅਠਾਰਾਂ, ਰਿਮ ਸਾਈਜ਼ ਅਠਾਰਾਂ ਇੰਚ ਹੈ।
ਹਾਂਜੀ, ਠੀਕ ਹੈ,
ਟਾਇਰ ਇਹਦੇ ਵਿੱਚ ਮਸ਼ੀਨਡ ਕੱਟ ਅਲੋਏ ਵੀਲ ਆ ਰਹੇ ਨੇ।
ਓਕੇ।
ਪਹਿਲਾਂ ਇਹਦੇ ਵਿੱਚ ਡਾਇਮੰਡ ਕੱਟ ਅਲੋਏ ਵੀਲ ਇਸ ਤੋਂ ਨਿਚਲੇ ਮਾਡਲ ਵਿੱਚ ਆ ਰਹੇ ਨੇ,
ਪਹਿਲਾਂ ਡਾਇਮੰਡ ਸੀਗੇ, ਠੀਕ ਹੈ, ਉਹ ਚ ਡਾਇਮੰਡ ਕੱਟ ਸੀਗੇ, ਇਹਦੇ ਮਸ਼ੀਨ ਕੱਟ ਹੈ।
ਮਸ਼ੀਨਡ ਕੱਟ ਅਲੋਏ ਵੀਲ ਆ ਰਹੇ ਨੇ।
ਓਕੇ,
ਆਲ ਡਿਸਕ ਬ੍ਰੇਕਸ ਨੇ from the base variant, base variant ਤੋਂ ਹੀ ਇਹ ਚਾਰੇ ਡਿਸਕ ਬ੍ਰੇਕਸ ਨੇ।
ਠੀਕ ਹੈ, ਠੀਕ ਹੈ, ਚਾਰੇ okay ਬੇਸ ਦੇ ਵਿੱਚ ਹੀ ਇਹ ਬਹੁਤ ਵਧੀਆ ਕੀਤਾ ਕੰਪਨੀ ਹਨਾ, ਜਿਹੜਾ ਬੇਸ ਦੇ ਵਿੱਚ ਹੀ ਆਪਾਂ ਡਿਸਕ ਦੇ ਦਿੱਤੀਆਂ ਹਨਾ।
ਬਿਲਕੁਲ ਜੀ।
ਤੇ ਸਰ ਇੱਕ ਇਹਦੀ ਆਪਾਂ ਗੱਲ ਕਰੀਏ ਐਵਰੇਜ ਦੀ ਆਪਾਂ ਗੱਲ ਕਰੀਏ ਤਾਂ ਮਾੜਾ ਜਿਹਾ ਉਹ ਦੱਸੋ ਸਾਨੂੰ।
ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ, ਇਹਦੇ ਵਿੱਚ ਹੁਣ ਕੰਪਨੀ ਨੇ ਇਹਦਾ ਬੈਟਰੀ ਪੈਕ ਵਧਾ ਦਿੱਤਾ ਹੈ।
ਓਕੇ,
ਬਵੰਜਾ ਪੁਆਇੰਟ ਨੌ ਕਿਲੋਵਾਟ ਦੀ ਇਹਦੇ ਵਿੱਚ ਬੈਟਰੀ ਆਉਂਦੀ ਹੈ ਔਰ ਜੋ ਇਹਦੀ ਰੇਂਜ ਕੰਪਨੀ ਨੇ ਦਿੱਤੀ ਹੈ, ਚਾਰ ਸੌ ਉਣੰਜਾ ਕਿਲੋਮੀਟਰ ਦੀ ਰੇਂਜ ਹੈ।
ਠੀਕ ਹੈ, ਠੀਕ ਹੈ,
ਚਾਰ ਸੌ ਉਣੰਜਾ ਕਿਲੋਮੀਟਰ ਇਹ ਚੱਲ ਸਕਦੀ ਹੈ।
ਚੱਲ ਸਕਦੇ ਆ ਇਹ ਇੱਕ ਵਾਰ ਇੱਕ ਵਾਰ ਚਾਰਜ ਕਰੇ ਤੋਂ।
ਹਾਂਜੀ ਬਿਲਕੁਲ, ਜ਼ੀਰੋ ਟੂ ਹੰਡਰਡ ਕਰਨ ਤੋਂ ਬਾਅਦ ਇਹ ਚਾਰ ਸੌ ਉਣੰਜਾ ਕਿਲੋਮੀਟਰ ਦੀ ਕੰਪਨੀ ਇਸ ਨੂੰ ਕਲੇਮ ਕਰਦੀ ਹੈ ਰੇਂਜ।
ਤੇ ਇਹ ਕਿੰਨਾ ਟਾਈਮ ਆਪਾਂ ਨੂੰ ਚਾਰਜ ਲਗਾਉਣੀ ਪੈਂਦੀ ਹੈ ਘੱਟੋ ਘੱਟ?
ਦੇਖੋ ਸਰ, ਜਿਹੜਾ ਇਹਦਾ ਬੈਟਰੀ ਪੈਕ ਪਹਿਲਾਂ ਅਠੱਤੀ ਕਿਲੋਵਾਟ ਦੇ ਵਿੱਚ ਆ ਰਿਹਾ ਹੈ, ਉਹਨੂੰ ਚਾਰਜਿੰਗ ਦੇ ਵਿੱਚ ਕਰੀਬਨ ਤੇਰਾਂ ਘੰਟੇ ਲੱਗਦੇ ਸੀਗੇ।
ਠੀਕ ਹੈ,
ਇਹ ਜਿਵੇਂ ਕਿ ਬੈਟਰੀ ਪੈਕ ਵੱਡਾ ਹੋ ਗਿਆ, ਬਵੰਜਾ ਪੁਆਇੰਟ ਨੌ ਕਿਲੋਵਾਟ ਹੋ ਗਿਆ, ਸਲੋ ਚਾਰਜਿੰਗ ਦੇ ਉੱਪਰ ਇੱਕ ਅਪਰੋਕਸੀਮੇਟ ਸੋਲਾਂ ਘੰਟੇ ਲੈ ਲੈਂਦਾ ਹੈ।
ਹਾਂ, ਸੋਲਾਂ ਘੰਟੇ ਲੈਂਦੇ।
ਹਾਂ, ਸੋਲਾਂ ਤੋਂ ਸਤਾਰਾਂ ਘੰਟਿਆਂ 'ਚ ਸਲੋ ਚਾਰਜਿੰਗ ਤੇ ਚਾਰਜ ਹੁੰਦਾ ਹੈ। ਜੇਕਰ ਆਪਾਂ ਫਾਸਟ ਚਾਰਜਰ, ਜਿਵੇਂ ਕਿ ਸੱਤ ਪੁਆਇੰਟ ਚਾਰ ਕਿਲੋਵਾਟ ਦਾ ਏਸੀ ਚਾਰਜਰ ਆਉਂਦਾ ਹੈ, ਉਹਦੇ ਵਿੱਚ ਇਹ ਕਰੀਬਨ ਸਾਢੇ ਨੌ ਘੰਟਿਆਂ ਦੇ ਵਿੱਚ ਚਾਰਜ ਹੋ ਜਾਂਦੀ ਹੈ।
ਠੀਕ ਹੈ, ਪੂਰੀ ਸਾਢੇ ਨੌ ਘੰਟਿਆਂ ਦੇ ਵਿੱਚ ਪੂਰੀ ਚਾਰਜ ਕਰ ਇੱਕ ਤੋਂ ਸੌ ਕਰ ਦਿੰਦੀ ਆ।
ਬਿਲਕੁਲ ਹਾਂਜੀ। ਜੇ ਇਹਨੂੰ ਆਪਾਂ ਬਾਹਰ ਡੀਸੀ ਚਾਰਜਰ ਦੇ ਉੱਪਰ ਚਾਰਜ ਕਰਦੇ ਹਾਂ, because ਇਹ ਬਹੁਤ ਕੰਪੈਟੀਬਲ ਹੈਗੀ ਹੈ, ਫਾਸਟ ਏਸੀ ਚਾਰਜਰ ਵੀ ਇਹਨੂੰ ਲੱਗਦਾ ਹੈ, ਪਲੱਸ ਡੀਸੀ ਚਾਰਜਰ ਜੋ ਪੈਟਰੋਲ ਪੰਪ ਦੇ ਉੱਪਰ ਲੱਗੇ ਨੇ, ਉਹ ਤੇ ਵੀ ਇਹ ਚਾਰਜ ਹੁੰਦੀ ਹੈ।
ਠੀਕ ਹੈ, ਹਾਂ, ਉਸ ਦੇ ਉੱਤੇ ਵੀ ਹੈਗੀ ਆ।
ਉਹਦੇ ਤੇ ਇਹ ਅਪਰੋਕਸੀਮੇਟ ਇਹਨਾਂ ਇੱਕ ਆਰ ਅੱਸੀ ਪਰਸੈਂਟ ਚਾਰਜ ਹੋ ਜਾਂਦੀ ਹੈ, ਇੱਕ ਘੰਟੇ ਦੇ ਵਿੱਚ ਅੱਸੀ ਪਰਸੈਂਟ ਚਾਰਜ ਹੋ ਜਾਂਦੀ ਹੈ।
ਠੀਕ ਹੈ, ਤੇ ਮਾੜਾ ਜਿਹਾ ਆਪਾਂ ਸਰ ਦੇਖ ਲਈ ਚਾਰਜਿੰਗ ਪੁਆਇੰਟ ਇਹਦੇ ਵੀ, ਅਹ, ਕਿੱਥੋਂ ਚਾਰਜਿੰਗ ਪੁਆਇੰਟ ਉਹ ਦਿਖਾਉਂਗੇ ਸਾਨੂੰ?
ਹਾਂਜੀ, ਇਹ ਇਹਦੇ ਚਾਰਜਿੰਗ ਪੁਆਇੰਟ ਦਿੱਤੇ ਗਏ ਨੇ।
ਠੀਕ ਹੈ, ਓਕੇ,
ਉੱਪਰ ਦੇ ਉੱਪਰ ਆਪਾਂ ਨੂੰ ਏਸੀ ਦਾ ਚਾਰਜਿੰਗ ਪੁਆਇੰਟ ਦਿੱਤਾ ਗਿਆ ਅਲਟਰਨੇਟ ਕਰੰਟ ਦੇ ਵਿੱਚ।
ਠੀਕ ਹੈ, ਠੀਕ ਹੈ,
ਇਹ ਜੋ ਪੈਟਰੋਲ ਪੰਪ ਦੇ ਉੱਪਰ ਲੱਗਦਾ ਹੈ ਡੀਸੀ ਡਾਇਰੈਕਟ ਕਰੰਟ ਦੇ ਵਿੱਚ, ਇਹ ਚਾਰਜਿੰਗ ਪੁਆਇੰਟ ਨੀਚੇ ਦਿੱਤਾ ਗਿਆ ਹੈ।
ਡੀਸੀ, ਠੀਕ ਹੈ। ਉਹ ਬਾਕੀ ਬਈ ਇਹਦੇ ਉੱਪਰ ਵੀ ਵੈਸੇ ਲਿਖਿਆ ਹੋਇਆ ਹੀ ਹੈਗਾ।
ਹਾਂ, ਲਿਖਿਆ ਹੋਇਆ ਇਹਦੇ ਤੇ ਬਕਾਇਦਾ।
ਠੀਕ ਹੈ, ਤੇ ਸਰ, ਇੱਕ ਜਿੱਦਾਂ ਆਪਣਾ ਇਹ ਹੋ ਗਿਆ, ਤੇ ਜਿਹੜੀ ਇਹਦੀ ਵਿੰਡੋ ਹੋ ਗਈ, ਇਹਦੀ ਵਿੰਡੋ ਦੀ ਕੋਈ ਆਪਾਂ ਨੂੰ ਖਾਸ ਕੁਛ ਆਪਣੇ ਵਿੰਡੋ ਦੇ ਵਿੱਚ ਕੁਛ ਹੈਗਾ?
ਇਹਦੀ ਜਿਹੜੀ ਵਿੰਡੋਜ਼ ਹੈਗੀਆਂ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਆਪਾਂ ਮੰਨ ਲਓ ਇਸ ਨੂੰ ਅਨਲੌਕ ਕਰਦੇ ਹਾਂ ਤਾਂ ਇਹਦੀਆਂ ਆਲ ਵਿੰਡੋਜ਼ ਜਿਹੜੀਆਂ ਆਟੋ ਨੀਚੇ ਚਲੀਆਂ ਜਾਂਦੀਆਂ।
ਉਹ ਆਟੋਮੈਟਿਕ ਹੀ ਆ ਉਹ?
ਹਾਂ, ਬਿਲਕੁਲ ਨੀਚੇ ਚਲੀਆਂ ਜਾਂਦੀਆਂ ਨੇ।
ਠੀਕ ਹੈ,
ਜੇ ਇਹਨੂੰ ਆਪਾਂ ਲੌਕ ਕਰਦੇ ਹਾਂ, ਲੌਕ ਲੌਂਗ ਪ੍ਰੈਸ ਕਰ ਰੱਖਣਾ ਹੈ ਲੌਕ ਬਟਨ ਨੂੰ, ਤਾਂ ਇਹ ਆਟੋ ਕਲੋਜ਼ ਹੋ ਜਾਂਦੀਆਂ ਨੇ।
ਠੀਕ ਹੈ, ਓਕੇ, ਠੀਕ ਹੈ। ਕਈ ਵਾਰ ਕੀ ਹੁੰਦਾ, ਆਪਾਂ ਬਾਹਰ ਚਲੇ ਜਾਂਦੇ ਹਾਂ, ਕੋਈ ਵਿੰਡੋ ਆਪਣੀ ਖੁੱਲੀ ਰਹਿ ਜਾਂਦੀ ਹੁੰਦੀ ਹੈ, ਤਾਂ ਉਹਦੇ ਵਾਸਤੇ ਬਹੁਤ ਵਧੀਆ ਫੀਚਰ ਦਿੱਤਾ ਹੋਇਆ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ।
ਬਾਕੀ ਇਹਦੇ ਵਿੱਚ ਦੋ ਸੌ ਛਪੰਜਾ ਕਲਰਸ ਦੇ ਨਾਲ ਐਂਬੀਐਂਟ ਲਾਈਟਿੰਗ ਵੀ ਆਉਂਦੀ ਹੈ। ਰਾਤ ਨੂੰ ਇਹ ਜਗਮਗਾਉਂਦੀ ਹੈ। ਦੋ ਸੌ ਛਪੰਜਾ ਤਰ੍ਹਾਂ ਦੇ ਤੁਸੀਂ ਰੰਗ ਚੇਂਜ ਕਰ ਸਕਦੇ ਹੋ ਇਹਦੇ ਅੰਦਰ।
ਅੰਦਰ ਅੰਦਰ ਜਿਹੜੀ ਉਹ ਸਾਈਡ ਲਾਈਟ ਸਟ੍ਰਿਪ ਲੱਗੀ ਹੁੰਦੀ ਆ, ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂ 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 ਬਿਲਕੁਲ, ਉਹ ਸਾਰੀ ਜਗਮਗਾਉਂਦੀ ਹੈ ਰਾਤ ਨੂੰ, ਦੋ ਸੌ ਛਪੰਜਾ ਕਲਰਸ।
ਠੀਕ ਹੈ, ਤੇ ਠੀਕ ਹੈ। ਤੇ ਇਹ ਸਰ, ਇਹਦੇ ਵਿੱਚ ਕਲਰ ਜਿਹੜੇ ਮੈਂ ਇਹ ਹੁਣ ਆਪਣਾ ਬਲੂ ਕਲਰ ਹੈ, ਇਹਦੇ ਵਿੱਚ ਕਲਰ ਆਪਣੇ ਕੋਲ ਹੋਰ ਕਿੰਨੇ ਅਵੇਲੇਬਲ ਹੈਗੇ?
ਇਹਦੇ ਚ ਜੇ ਕਿ ਜਿਹੜਾ ਪਹਿਲਾ ਕਲਰ ਇਹਦੇ ਵਿੱਚ ਆਪਣੇ ਕੋਲੇ ਆ ਰਹੀ ਸੀ, ਇੱਕ ਤਾਂ ਵਾਈਟ ਕਲਰ ਆ ਰਿਹਾ ਸੀਗਾ, ਬਲੈਕ ਆ ਰਿਹਾ ਸੀ, ਇੱਕ ਟੀ ਗ੍ਰੀਨ ਕਲਰ ਆ ਰਿਹਾ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਬਟ ਇਸ ਤੋਂ ਇਲਾਵਾ ਕੰਪਨੀ ਨੇ ਹੁਣ ਇਸ ਐਸੈਂਸ ਪ੍ਰੋ ਲਾਂਚ ਕਰਨ ਤੋਂ ਬਾਅਦ ਤਿੰਨ ਕਲਰ ਹੋਰ ਇੰਟਰੋਡਿਊਸ ਕੀਤੇ, ਜਿਨ੍ਹਾਂ ਵਿੱਚ ਇੱਕ ਜਿਹੜਾ ਤੁਸੀਂ ਇਹ ਬਲੂ ਕਲਰ ਦੇਖ ਰਹੇ ਹੋ, ਇਹ ਨਿਊਲੀ ਲਾਂਚ ਕੀਤਾ ਹੈ ਕੰਪਨੀ ਨੇ।
ਓਕੇ, ਠੀਕ ਹੈ, ਓਕੇ
ਪਲੱਸ ਇਹਦੇ ਵਿੱਚ ਇੱਕ ਗਲੇਜ਼ ਰੈੱਡ ਕਲਰ ਇਹਦੇ ਵਿੱਚ ਇੰਟਰੋਡਿਊਸ ਕੀਤਾ ਹੈ, ਇੱਕ ਇਹਦੇ ਵਿੱਚ ਅਰੋਰਾ ਸਿਲਵਰ ਕਲਰ ਇਹਦੇ ਵਿੱਚ ਐਡ ਕੀਤਾ ਹੈ।
ਓਕੇ। ਤਿੰਨ ਕਲਰ ਕੰਪਨੀ ਨੇ ਹੋਰ ਐਡ ਕਰ ਦਿੱਤੇ।
ਐਡ ਕਰਦੇ ਟੋਟਲ ਛੇ ਕਲਰ ਇਹਦੇ ਵਿੱਚ ਆ ਗਏ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਸਰ, ਇੱਕ ਇਹ ਤਾਂ ਹੋ ਗਈ ਆਪਣੇ ਕਹਿਣਾ ਮਤਲਬ ਇਹਦੇ ਫੀਚਰ ਬਾਰੇ ਸਾਰੇ ਆਪਾਂ ਆਪਾਂ ਗੱਲਾਂ ਕਰ ਲਈਆਂ ਨੇ। ਹੁਣ ਇੱਕ ਸਾਲ ਨਾਲ ਪਹਿਲਾਂ ਇਹਦਾ ਰੇਟ ਦੱਸੋ, ਇਹਦਾ ਰੇਟ ਕੀ ਆ?
ਇਹਦਾ ਜੋ ਕੰਪਨੀ ਨੇ ਪ੍ਰਾਈਸ ਇੰਟਰੋਡਿਊਸ ਕੀਤਾ ਸਰ ਆਪਾਂ ਨੂੰ ਅਠਾਰਾਂ ਲੱਖ ਨੌਂ ਹਜ਼ਾਰ ਅੱਠ ਸੌ ਇਹਦਾ ਐਕਸ ਸ਼ੋਰੂਮ ਪ੍ਰਾਈਸ ਦਿੱਤਾ ਗਿਆ ਐਸੈਂਸ ਪ੍ਰੋ ਮਾਡਲ ਦਾ।
ਠੀਕ ਹੈ,
ਇਹ ਔਨ ਰੋਡ ਅਪਰੋਕਸੀਮੇਟ ਉੱਨੀ ਲੱਖ ਤਰਵੰਜਾ ਹਜ਼ਾਰ ਦੇ ਆਸ-ਪਾਸ ਔਨ ਰੋਡ ਪੈਂਦਾ ਹੈ।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਆਪਾਂ ਜੇ ਬੈਟਰੀ ਦੀ ਗੱਲ ਕਰੀਏ, ਜਿਹੜੀਆਂ ਇਹਦੇ ਵਿੱਚ ਬੈਟਰੀਆਂ ਰੱਖੀਆਂ, ਉਹਦੀ ਗਾਰੰਟੀ ਵਾਰੰਟੀ ਦਾ ਉਹ ਕੁਝ ਹੈਗਾ?
ਬੈਟਰੀ ਦਾ ਸਰ ਇਸ ਤਰ੍ਹਾਂ ਹੈ, ਜਿਹੜੀ ਇਹਦੇ ਵਿੱਚ ਬੈਟਰੀ ਆ ਰਹੀ ਹੈ, ਉਹਦੀ ਪਹਿਲਾਂ ਵੀ ਆਪਾਂ ਜੋ ਦੇ ਰਹੇ ਸੀਗੇ ਲਾਈਫ ਟਾਈਮ ਵਾਰੰਟੀ ਹੈ ਪੰਦਰਾਂ ਸਾਲ ਤੱਕ, ਤਾਂ ਹੁਣ ਵੀ ਇਹਦੀ ਸੇਮ ਹੀ ਰਹੇਗੀ, ਲਾਈਫ ਟਾਈਮ ਵਾਰੰਟੀ ਹੈ ਪੰਦਰਾਂ ਸਾਲ ਤੱਕ
ਠੀਕ ਹੈ, ਠੀਕ ਹੈ, ਠੀਕ ਹੈ। ਪੰਦਰਾਂ ਸਾਲ ਤੱਕ ਜੇ ਗੱਡੀ ਦੇ ਵਿੱਚ ਬੈਟਰੀ ਦਾ ਕੋਈ ਵੀ ਨੁਕਸ ਹੁੰਦਾ ਤਾਂ ਕੰਪਨੀ ਕਲੇਮ ਕਰੂਗੀ।
ਜੀ। ਬਿਲਕੁਲ। ਉਹਦੇ ਵਿੱਚ ਕੀ ਹੁੰਦਾ ਕਿ ਦੇਖੀਏ, ਹੈਲਥ ਕਵਰ ਨਹੀਂ ਹੁੰਦੀ ਬੈਟਰੀ ਦੀ, because ਕੋਈ ਚੀਜ਼ ਜਦੋਂ ਵੀ ਬਣਦੀ ਹੈ ਤਾਂ ਡੈਫੀਨਿਟਲੀ ਡੈਪਰੀਸ਼ੀਏਟ ਤਾਂ ਹੋਏਗੀ, ਬਟ ਉਹਦਾ ਇੱਕ ਪਾਰਟਿਕੂਲਰ ਰੇਸ਼ੋ ਰੱਖਿਆ ਕੰਪਨੀ ਨੇ, ਉਹਦੇ ਵਿੱਚ ਜੇ ਉਸ ਤੋਂ ਜ਼ਿਆਦਾ ਡਰੇਨ ਹੋ ਰਹੀ ਹੈ ਬੈਟਰੀ ਤਾਂ ਉਹ ਅੰਡਰ ਵਾਰੰਟੀ ਦੇ ਵਿੱਚ first they will try to repair, ਉਸ ਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰਨਗੇ।
ਹਾਂਜੀ, ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ,
ਬਟ ਜੇ ਉਹ ਰਿਪੇਅਰੇਬਲ ਨਹੀਂ ਹੈ ਤਾਂ ਉਹਨੂੰ ਰਿਪਲੇਸ ਵੀ ਕਰਨਗੇ, ਸੈੱਲ ਚੇਂਜ ਕਰਨਗੇ, ਵਟਐਵਰ।
ਠੀਕ ਹੈ।
ਮਤਲਬ ਕਸਟਮਰ ਨੂੰ ਫੁੱਲੀ ਪੀਸ ਆਫ ਮਾਈਂਡ ਹੈ, ਪੰਦਰਾਂ ਸਾਲ ਦੀ ਗੱਡੀ ਦੀ ਆਰਸੀ ਹੈ ਤਾਂ ਪੰਦਰਾਂ ਸਾਲ ਤੱਕ ਤੁਹਾਨੂੰ ਬੈਟਰੀ ਦੀ ਫੁੱਲ ਇੰਸ਼ੋਰਡ ਵਾਰੰਟੀ ਰਹਿੰਦੀ ਹੈਗੀ ਹੈ।
ਵੀ ਕਸਟਮਰ ਨੂੰ ਸੈਟੀਸਫਾਈਡ ਪੂਰਾ ਕੰਪਨੀ ਕਰੂਗੀ, ਹਨਾ?
ਬਿਲਕੁਲ ਬਿਲਕੁਲ।
ਵੀ ਆਏਂ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਕੁਝ ਹੋਰ ਤੇ ਕਰੀਏ ਕੁਝ ਹੋਰ।
ਨਹੀਂ ਨਹੀਂ, ਬਿਲਕੁਲ।
ਠੀਕ ਹੈ,
ਉਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਮੋਟਰ ਤੁਸੀਂ ਦੇਖਦੇ ਹੋ, ਮੋਟਰ ਦੀ ਜਿਹੜੀ ਵਾਰੰਟੀ ਹੈ ਉਹ ਅੱਠ ਸਾਲ ਜਾਂ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ ਹੈ, ਵਿਚਐਵਰ ਕਮਜ਼ ਅਰਲੀਅਰ, ਜਿਹੜੀ ਚੀਜ਼ ਪਹਿਲਾਂ ਹੋ ਜੇ। ਤਾਂ ਮੋਟਰ ਦੀ ਵਾਰੰਟੀ ਅਲੱਗ ਤੋਂ ਆ ਗਈ, ਬੈਟਰੀ ਦੀ ਪੰਦਰਾਂ ਸਾਲ ਲਾਈਫ ਟਾਈਮ,
ਠੀਕ ਹੈ। ਅੱਠ ਸਾਲ ਤੇ ਇੱਕ ਲੱਖ ਸੱਠ ਹਜ਼ਾਰ, ਮੰਨ ਲਓ ਜਾਂ ਤਾਂ ਗੱਡੀ ਇੱਕ ਲੱਖ ਸੱਠ ਹਜ਼ਾਰ ਚੱਲ ਪਏ ਜਾਂ ਅੱਠ ਅੱਠ ਸਾਲ ਅੱਠ ਸਾਲ ਪੂਰੇ ਹੋ ਜਾਣ।
ਸਾਲ ਪੂਰੇ ਹੋ ਜਾਣ। ਬਿਲਕੁਲ ਬਿਲਕੁਲ।
ਠੀਕ ਹੈ। ਤਾਂ ਕਹਿਣ ਦਾ ਮਤਲਬ ਵੀ ਪੂਰੇ ਵੀ ਲਓ ਵੀ ਸੱਜਣੋ, ਪੂਰੀ ਵੈਲਿਊ ਆਫ ਮਨੀ ਹੈ। ਤੇ ਸਰ, ਇੱਕ ਬੁਕਿੰਗ ਦਾ ਦੱਸ ਦਿਓ ਜੀ, ਇਹਦਾ ਬੁਕਿੰਗ ਕਦੋਂ ਤੋਂ ਸਟਾਰਟ ਹੈ?
ਬੁਕਿੰਗ ਸਰ ਮੈਨੂੰ ਇਹ ਦੱਸਦੇ ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਐਸੈਂਸ ਪ੍ਰੋ ਮਾਡਲ ਨੂੰ ਲਾਂਚਿੰਗ ਤੋਂ ਬਾਅਦ ਇੱਕ ਦਿਨ ਦੇ ਵਿੱਚ ਪੈਨ ਇੰਡੀਆ ਅੱਠ ਹਜ਼ਾਰ ਬੁਕਿੰਗ ਹੋ ਚੁੱਕੀਆਂ ਨੇ।
ਅੱਛਾ, ਪਹਿਲਾਂ ਤੋਂ ਆਲਰੇਡੀ ਹੋ ਗਿਆ।
ਬਿਲਕੁਲ, ਅੱਠ ਹਜ਼ਾਰ ਬੁਕਿੰਗ ਇੱਕ ਦਿਨ ਦੇ ਵਿੱਚ ਹੋਈਆਂ ਨੇ ਤੇ ਬਹੁਤ ਵੱਡੀ ਅਚੀਵਮੈਂਟ ਹੈ।
ਠੀਕ ਹੈ ਠੀਕ ਹੈ ਜੀ।
ਤੇ ਇਹਦੇ ਵਿੱਚ ਜੋ ਕੰਪਨੀ ਨੇ ਮਿਨੀਮਮ ਵੇਟਿੰਗ ਪੀਰੀਅਡ ਸਾਨੂੰ ਦਿੱਤਾ, ਉਹ ਤਿੰਨ ਮਹੀਨੇ ਦਾ ਆਫਟਰ ਬੁਕਿੰਗ।
ਠੀਕ ਹੈ ਠੀਕ ਹੈ
ਬਹੁਤ ਨੋਮੀਨਲ ਅਮਾਉਂਟ ਦੇ ਨਾਲ ਤੁਸੀਂ ਗੱਡੀ ਨੂੰ ਬੁੱਕ ਕਰ ਸਕਦੇ ਹੋ, ਲਾਈਕ ਗਿਆਰਾਂ ਹਜ਼ਾਰ, ਇੱਕੀ, ਬੱਤੀ, ਵਟਐਵਰ।
ਠੀਕ ਹੈ ਹੂੰ ਠੀਕ ਹੈ,
ਤਾਂ ਤੁਸੀਂ ਥੋੜੀ ਜਿਹੀ ਅਮਾਉਂਟ ਦੇ ਨਾਲ ਗੱਡੀ ਨੂੰ ਬੁੱਕ ਕਰ ਸਕਦੇ
ਗੱਡੀ ਨੂੰ ਬੁੱਕ ਕਰ ਸਕਦੇ ਹਾਂ। ਵੀ ਕਹਿਣ ਦਾ ਮਤਲਬ ਵੀ ਅੱਜ ਜੇ ਆਪਾਂ ਅ, ਤੜਕੇ ਅੱਜ ਆਪਣੀ ਲਾਂਚ ਹੋ ਜਾਊਗੀ ਚਾਰ ਵਜੇ, ਆਪਣਾ ਚਾਰ ਵਜੇ ਦਾ ਟਾਈਮ ਆਪਣਾ ਗੱਡੀ ਲਾਂਚ ਦਾ।
ਹੋ। ਜੀ ਜੀ
ਠੀਕ ਹੈ, ਅੱਜ ਦੇ ਦਿਨ ਤੋਂ ਸਟਾਰਟਿੰਗ ਹੋ ਜੂ ਬੁਕਿੰਗ ਕਿ ਕੱਲ ਤੋਂ ਸਟਾਰਟ ਕਰੀਏ ਜੇ ਆਪਾਂ ਮੰਨ ਲਓ ਕਿਸੇ ਹੋਵੇ?
ਬੁਕਿੰਗ ਬੁਕਿੰਗ ਤਾਂ ਆਲਰੇਡੀ ਇਹਦੀ ਸਟਾਰਟ ਹੈ, ਅੱਠ ਤਰੀਕ ਤੋਂ ਸਟਾਰਟ ਹੈ, ਬਟ ਇਹਦੀ ਡੀਲਰ ਪ੍ਰਿੰਸੀਪਲ ਤੇ ਲਾਂਚਿੰਗ ਅੱਜ ਹੈ।
ਠੀਕ ਹੈ
ਪੈਨ ਇੰਡੀਆ ਦੀ ਲਾਂਚ ਛੇ ਤਰੀਕ ਨੂੰ ਹੋ ਚੁੱਕੀ ਹੈ, ਡੀਲਰ ਦੇ ਡੀਲਰ ਪ੍ਰਿੰਸੀਪਲ ਦੇ ਉੱਪਰ ਇਹਦੀ ਲਾਂਚਿੰਗ ਅੱਜ ਹੈ।
ਠੀਕ ਹੈ, ਉਹ ਅੱਜ। ਠੀਕ ਹੈ ਠੀਕ ਹੈ ਠੀਕ ਹੈ। ਤਾਂ ਲੋ ਵੀ ਮਿੱਤਰੋ, ਇਹ ਸੀਗੇ ਆਪਣੇ ਨਾਲ ਐਮਜੀ ਮੋਟਰ ਦੇ ਸਾਰਾ ਆਪਣੇ ਅਮਨ ਜੀ। ਤੇ video ਕਿੱਦਾਂ ਦੀ ਲੱਗੀ? ਤੇ ਬੁਕਿੰਗਾਂ ਵੀ ਆਪਣੇ ਸਰ ਹੋ ਗਈਆਂ ਸਟਾਰਟ, ਤੇ ਜਿਨ੍ਹਾਂ ਨੇ ਆਪਣੇ ਬੁਕਿੰਗ ਤਾਂ ਪਹਿਲਾਂ ਤੋਂ ਹੀ ਚੱਲਦੀ ਸੀਗੀ, ਕਹਿੰਦਾ ਮਤਲਬ ਅੱਜ ਇਹਨੂੰ ਲਾਂਚ ਕਰਕੇ ਅੱਜ ਤੋਂ ਆਪਣੇ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਜੇ ਤੁਸੀਂ ਅੱਜ ਕਰਾਉਣੀ ਹੈ ਬੁਕਿੰਗ, ਅੱਜ ਵੀ ਕਰਾ ਸਕਦੇ ਹੋ, ਤੇ ਜੇ ਤੁਸੀਂ ਕੱਲ ਤੋਂ ਸਟਾਰਟ ਕਰਨੀ ਹੈ ਤਾਂ ਕੱਲ ਤੋਂ ਵੀ ਸਟਾਰਟ ਕਰ ਸਕਦੇ ਹੋ। ਤੇ video ਕਿੱਦਾਂ ਦੀ ਲੱਗੀ ਤੁਹਾਨੂੰ, ਤੇ ਕਮੈਂਟ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ।